ਫਿਰ ਹਮ ਬਲੈਕਆ ਟੂ ਬਾਦ ਦੇਵ ਕਰੋੜ ਦੀ ਫਿਲਮ ਬਲੈਕਆ ਟੂ ਇੱਕ ਵਾਰ ਫਿਰ ਤੋਂ ਆ ਰਹੀ ਹੈ ਤੇ ਇਸ ਨੂੰ ਲੈ ਕੇ ਸਟਾਰ ਕਾਸਟ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੀ ਜਿੱਥੇ ਉਹਨਾਂ ਨੇ ਗੁਰੂ ਘਰ ਦਾ ਆਸ਼ੀਰਵਾਦ ਲਿਆ ਤੇ ਇਸ ਮੌਕੇ ਸਟਾਰ ਕਾਸਟ ਦੇ ਵੱਲੋਂ ਇਸ ਫਿਲਮ ਨੂੰ ਵੇਖਣ ਦੀ ਵੀ ਬੋਰਸੁਰ ਅਪੀਲ ਕੀਤੀ ਗਈ ਜੋ ਸਾਰੇ ਜਣਿਆਂ ਨੂੰ ਇਹ ਬੇਨਤੀ ਹੈ ਕਿ ਜਾ ਕੇ ਜ਼ਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ ਆਏ ਥੇ ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਸਦਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਥੈਂਕ ਯੂ ਮੇਰਾ ਰੋਲ ਜੀ ਨਿੰਮੋ ਨਾਮ ਦੀ ਕੁੜੀ ਆ ਉਹਦਾ ਕਿਰਦਾਰ ਪਲੇ ਕਰ ਰਹੀ ਆ ਮੈਂ ਪੋਲਿਟਿਸ਼ੀਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲੇ ਇਹ ਰਾਜਸਥਾਨ ਚ ਹੋਈ ਆ ਜੀ ਪੰਜਾਬ ਚ ਹੋਈ ਆ ਜੀ ਹਾਂ ਜੀ ਸਭ ਤੋਂ ਇਹ ਬੰਬੇ ਹੋਈ ਆ ਬੰਬੇ ਕੀ ਅੱਜ ਵਾਈਗਰੂ ਦੇ ਗੁਰੂ ਦੀ ਨਗਰੀ ਆ ਜੀ ਸ੍ਰੀ ਹਰਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ ਲੱਕੀ ਧਾਲੀਆਲ ਜਬਜੀ ਖਹਿਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਆਂ ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਆਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਹੈ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਆਂ ਜਿੱਥੇ ਵੀ ਆਂ ਜਦ ਅਸੀਂ ਫਿਲਮਾਂ ਕਰ ਰਹੇ ਆਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਸੀ ਅਧੂਰੀਆਂ ਸਾਡਾ ਕੰਮ ਸੰਪੂਰਨ ਨਹੀਂ ਹੋਦਾ ਇਸ ਤਰ੍ਹਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕੀਏ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਸੀ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਗਿਆ ਹੈ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ ਐਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ ਆਓ ਜੀ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਂਡ ਤੋਂ ਬਾਲੀਵੁੱਡ ਤੋਂ ਲਈਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ YouTube ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪੌਂਸ ਮਿਲਿਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵਾਈਕ੍ਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨੀ ਹੈ ਸਾਡੇ ਤੇ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਆ ਇਦਾਂ ਇਦਾਂ ਕਹਿਆ ਕਰੋ ਇਹ ਨਾ ਕਹਿਆ ਕਰੋ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਤਾਂ ਵੀ ਇਹ ਦਰ ਤੋਂ ਵੱਡਾ ਕੁਝ ਨਹੀਂ ਹੈਗਾ ਸਭ ਤੋਂ ਵੱਡਾ ਇਹ ਦਰ ਹੈ ਹਨਾ ਅਸੀਂ ਚਰਨਾਂ ਦੀ ਧੂੜ ਮਿੱਟੀ ਆ ਸੋ ਹੈਡਿੰਗ ਮੇਰਾ ਵੀਰ ਸਹੀ ਲਾਇਆ ਕਰੋ ਹਨਾ ਓਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਪਾਗੀ ਦਾ ਟਾਈਮ ਹੋ ਗਿਆ ਮੈਂ ਹੋਰ ਸਭ ਬੰਦ ਕਰ ਦਗਾ